ਕਾਨਫਰੰਸ ਰੱਖੀ ਗਈ ਆ ਅ, ਸ਼ੋਭਾ ਯਾਤਰਾ ਸੰਬੰਧੀ।
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਪੱਤਰਕਾਰ ਬੰਧੂਆਂ ਦਾ ਧੰਨਵਾਦ ਕਰਦਾ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਵਾਲਮੀਕੀ ਕਹਿੰਦਾ। ਤੇ ਸਾਡੀ ਜਿਹੜੀ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਸੰਬੰਧ ਦੇ ਵਿੱਚ ਛੱਬੀ ਛੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ, ਉਹ ਛੇ ਤਰੀਕ ਦਿਨ ਸੋਮਵਾਰ ਆਦੀਵਾਰ ਨੂੰ ਕੱਢੀ ਜਾ ਰਹੀ ਹੈ। ਦਰੇਸੀ ਗਰਾਊਂਡ ਦੇ ਵਿੱਚ ਪੰਜ ਵਜੇ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਹੋਊਗਾ। ਦਰੇਸੀ ਗਰਾਊਂਡ ਤੋਂ ਸ਼ੁਰੂ ਹੋ ਕੇ ਪ੍ਰਤਾਪ ਚੌਂਕ, ਮਾਤਾ ਰਾਣੀ ਚੌਂਕ, ਘੰਟਾ ਘਰ ਚੌਂਕ, ਮੀਨਾ ਆਪਣੇ ਚੌੜਾ ਬਾਜ਼ਾਰ, ਡਿਵੀਜ਼ਨ ਨੰਬਰ ਤਿੰਨ, ਅ, ਸਲਾਮੀਆ ਰੋਡ, ਮਾਧੋਪੁਰੀ ਚੌਂਕ ਤੋਂ ਬੇਟਗੰਜ, ਬੇਟਗੰਜ ਤੋਂ ਘਾਟੀ ਵਾਲਮੀਕ ਵਿਖੇ ਸੰਪੰਨ ਹੋਏਗੀ। ਔਰ ਇਸ ਰੂਟ ਦੇ ਵਿੱਚ ਜਿੰਨੇ ਵੀ ਮੇਰੇ ਦੁਕਾਨਦਾਰ ਭਰਾ, ਐਸੋਸੀਏਸ਼ਨ ਵਾਲੇ, ਧਾਰਮਿਕ ਔਰ ਰਾਜਨੀਤਿਕ ਸੰਸਥਾ ਜਿੰਨੀਆਂ ਵੀ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਹਰ ਸਾਲ ਇਸ ਭਵਿਆ ਸ਼ੋਭਾ ਯਾਤਰਾ ਦਾ welcome ਕਰਦੇ ਹੋ, ਇਸ ਵਾਰ ਵੀ ਮੈਂ ਆਸ ਔਰ ਉਮੀਦ ਤੁਹਾਡੇ ਤੋਂ ਰੱਖਦਾ ਕਿ ਤੁਸੀਂ ਸਾਰੇ ਹੀ ਸ਼ੋਭਾ ਯਾਤਰਾ ਦਾ ਸਵਾਗਤ ਕਰੋਗੇ ਔਰ ਇਸ ਤਰ੍ਹਾਂ ਹੀ ਆਪਣਾ ਜਿਹੜਾ ਭਾਈਚਾਰਾ, ਆਪਣਾ ਜਿਹੜਾ ਧਰਮ ਹੈ, ਉਹ ਸਾਨੂੰ ਇਹ ਸਿਖਾਉਂਦਾ ਕਿ ਅਸੀਂ ਰਲ ਮਿਲ ਕੇ ਸਾਡੇ ਜਿਹੜੇ ਧਾਰਮਿਕ ਦਿਨ ਹੈ, ਜਿਹੜੇ ਪਿਛਲੀ ਦਿਨੀ ਦੋ ਅਕਤੂਬਰ ਨੂੰ ਪੂਰੇ ਦੇਸ਼ ਦੇ ਅੰਦਰ ਜਾਂ ਲੁਧਿਆਣਾ ਸ਼ਹਿਰ ਦੇ ਅੰਦਰ ਅਸੀਂ ਸਾਰਿਆਂ ਨੇ ਰਲ ਕੇ ਦੁਸ਼ਹਿਰੇ ਦਾ ਦਿਨ ਮਨਾਇਆ, ਤੇ ਮੈਂ ਆਸ ਕਰਦਾ ਕਿ ਛੇ ਅਕਤੂਬਰ ਨੂੰ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਕੱਢੀ ਜਾਣੀ ਹੈ, ਇਸ ਦੇ ਵਿੱਚ ਆਪਾਂ ਸਾਰੇ ਰਲ ਕੇ ਇਸ ਨੂੰ ਮਨਾਈਏ ਔਰ ਸਾਰੇ ਬਾਜ਼ਾਰ ਦੇ ਦੁਕਾਨਦਾਰ ਭਰਾ, ਵਪਾਰੀ ਐਸੋਸੀਏਸ਼ਨਾਂ ਵੱਲੋਂ ਇਸ ਸ਼ੋਭਾ ਯਾਤਰਾ ਦੇ ਵਿੱਚ welcome ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਚੌਧਰੀ ਸਾਹਿਬ, ਡਿਸਪਲਿਨ ਕਿੱਦਾਂ ਰਹੂਗਾ ਸ਼ੋਭਾ ਯਾਤਰਾ ਦਾ? ਬੜੀ ਲੰਮੀ ਸ਼ੋਭਾ ਯਾਤਰਾ ਹੁੰਦੀ, ਕਈ ਜਗ੍ਹਾ ਟ੍ਰੈਫਿਕ ਦੀ ਪ੍ਰੋਬਲਮ ਵੀ ਆ ਜਾਂਦੀ।
ਦੇਖੋ, ਡਿਸ ਟ੍ਰੈਫਿਕ ਤਾਂ ਜਦੋਂ ਸ਼ੋਭਾ ਯਾਤਰਾ ਨਿਕਲਣੀ, ਟ੍ਰੈਫਿਕ ਤਾਂ ਹੋਣੀ ਹੈ, ਪਰ ਪੰਜਾਬ ਪੁਲਿਸ ਲੁਧਿਆਣਾ ਵੱਲੋਂ, ਸਾਡੇ ਲੁਧਿਆਣਾ ਦੇ ਕਮਿਸ਼ਨਰ ਸਾਹਿਬ ਸਪਨ ਸ਼ਰਮਾ ਜੀ ਵੱਲੋਂ ਵੀ ਭਰੋਸਾ ਦਿਵਾਇਆ ਕਿ ਉਹਨਾਂ ਵੱਲੋਂ ਸਿਕਿਉਰਿਟੀ ਦੇ ਪੁਖਤਾ ਸੰਬੰਧ ਕੀਤੇ ਪ੍ਰਬੰਧ ਕੀਤੇ ਜਾਣਗੇ। ਔਰ ਸਾਡੇ ਜਿਹੜੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਮੈਂਬਰ ਹੈ, ਅਹੁਦੇਦਾਰ ਹੈ, ਇਹ ਵੀ ਸਾਰੇ ਆਪਣੀ ਪਹਿਲੇ ਨੰਬਰ 'ਤੇ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਉਹ ਵਿਸ਼ੇਸ਼ ਤੌਰ 'ਤੇ ਆਪ ਸਾਰੇ ਡਿਊਟੀ ਨਿਭਾਉਂਦੇ। ਔਰ ਖੁਦ ਅਸੀਂ ਵੀ, ਦਾਨਵ ਸਾਹਿਬ ਵੀ, ਮੈਂ ਵੀ, ਅਸੀਂ ਖੁਦ ਵੀ ਇਸ ਚੀਜ਼ ਦਾ ਸ਼ੋਭਾ ਯਾਤਰਾ ਦੇ ਵਿੱਚ ਬਿਜੀ ਹੁੰਦੇ ਹੋਏ ਵੀ, ਪਰ ਸਾਡਾ ਜਿਹੜਾ ਨਿੱਜੀ ਧਿਆਨ ਹੈ ਉਹ ਡਿਸਿਪਲਨ ਦੇ ਵਿੱਚ ਔਰ ਸ਼ੋਭਾ ਯਾਤਰਾ ਸੁਚਾਰੂ ਢੰਗ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੇ ਵਿੱਚ ਸਮੱਸਿਆ ਨਾ ਆਵੇ, ਇਹ ਸਾਡਾ ਵਿਸ਼ੇਸ਼ ਧਿਆਨ ਰਹਿੰਦਾ।
ਚੌਧਰੀ ਸਾਹਿਬ, ਜਿਹੜੀ ਟਾਈਮਿੰਗ ਆ ਉਹ ਵੀ ਇੱਕ ਵਾਰੀ ਦੱਸ ਦਿਓ ਵੀ ਕਿੰਨੇ ਵਜੇ ਸ਼ੁਰੂ ਕੀਤੀ ਜਾਏਗੀ ਸ਼ੋਭਾ ਯਾਤਰਾ?
ਸ਼ੋਭਾ ਯਾਤਰਾ ਦਾ ਜਿਹੜਾ ਟਾਈਮ ਹੈ, ਪੰਜ ਵਜੇ ਸ਼ੁਰੂ ਕੀਤੀ ਜਾਊਗੀ ਜੀ।
ਤੇ ਕਿੰਨੀਆਂ ਝਾਕੀਆਂ ਹੋਣਗੀਆਂ ਜੀ ਇਸ ਵਾਰ ਮਤਲਬ?
ਡੇਢ ਦੋ ਸੌ ਦੇ ਲਗਭਗ ਤਾਂ ਹੁੰਦੀ ਹੈ ਜੀ।
ਚਲੋ ਜੀ।
ਠੀਕ ਹੈ। ਲਓ।
ਪੰਜਾਬ ਦੀ ਧਰਤੀ ਤੇ, ਲੁਧਿਆਣੇ ਦੀ ਧਰਤੀ ਤੇ ਹੋਇਆ ਵਾ, ਔਰ ਉਸ ਗੱਲ ਨੂੰ ਧਿਆਨ 'ਚ ਰੱਖ ਕੇ ਅਸੀਂ ਹੜ੍ਹ ਪੀੜਤਾਂ ਦੇ ਲਈ ਸਮਰਪਿਤ ਕਹਿ ਸਕਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਜਿਹਨੇ ਅਫੀਸਰ ਸਾਹਿਬਾਨ ਨੇ ਹੜ੍ਹ ਪੀੜਤ ਹਾਲਾਤ ਨੂੰ ਬਹੁਤ ਬਰੀਕੀ ਨਾਲ ਲਿੱਤਾ ਔਰ ਬਹੁਤ ਮਿਹਨਤ ਕਰਕੇ ਲੁਧਿਆਣੇ ਨੂੰ ਵਿਸ਼ੇਸ਼ ਤੌਰ ਤੇ ਬਚਾਇਆ ਵਾ, ਉਹਨਾਂ ਦੇ ਨਾਮ ਮੈਂ ਤੁਹਾਡੇ ਸਾਹਮਣੇ, ਚਾਹੇ ਉਹ ਪੁਲਿਸ ਕਮਿਸ਼ਨਰ ਸਵਪਨ ਜੀ ਨੇ, ਚਾਹੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੀ ਨੇ, ਚਾਹੇ ਕਾਰਪੋਰੇਸ਼ਨ ਕਮਿਸ਼ਨਰ ਅਦਿੱਤਿਆ ਜੀ ਨੇ, ਉਸ ਤੋਂ ਬਾਅਦ ਸਤਿੰਦਰ ਜੀ ਡੀਆਈਜੀ ਸਾਹਿਬ, ਰਿਸ਼ੀਪਾਲ ਜੀ ਡਾਕਟਰ ਸਾਹਿਬ, ਇਹਨਾਂ ਤੋਂ ਇਲਾਵਾ ਮੈਮ ਜੋ ਸਾਡੀ ਮੇਅਰ ਨੇ, ਸਾਰੇ ਐਮਐਲਏ ਸਾਹਿਬਾਨ, ਸਾਰੇ ਮੰਤਰੀਗਣ ਔਰ ਵਿਸ਼ੇਸ਼ ਤੌਰ ਤੇ ਤੁਹਾਨੂੰ ਸਾਰੇ ਪੰਜਾਬ ਨੂੰ ਆਪਾਂ ਦੇਖਿਆ ਹੀ ਆ ਕਿ ਮਾਨਯੋਗ ਸੀਐਮ ਸਾਹਿਬ, ਉਹਨਾਂ ਨੇ ਪਰਸਨਲੀ ਬਹੁਤ ਮਿਹਨਤ ਕੀਤੀ, ਸਾਰੀਆਂ ਪਾਰਟੀਆਂ ਨੇ ਕੀਤੀ, ਸਾਰੀਆਂ ਸਾਰ ਪਾਰਟੀਆਂ ਜਿਹੜੀਆਂ ਉਸ ਸਮੇਂ ਇਹ ਲੱਗੀਆਂ ਰਹੀਆਂ। ਔਰ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਇਸ ਵਾਰੀ ਜਿਹੜਾ ਵਾ ਉਹਨਾਂ ਹੜ੍ਹ ਪੀੜਤ ਜਿਹੜੇ ਨੇ, ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ ਵਾ, ਜਿੱਥੇ ਅਸੀਂ ਉਹਨਾਂ ਲਈ ਉਹਨਾਂ ਨੂੰ ਸਮਰਪਿਤ ਕਰਦੇ ਹਾਂ, ਤਾਂ ਨਾਲ ਦੀ ਨਾਲ ਅਸੀਂ ਜਿੰਨੇ ਅਫੀਸਰ ਸਾਹਿਬਾਨਾਂ ਨੇ ਜਿਹੜਾ ਬਹੁਤ ਮਿਹਨਤ ਕੀਤੀ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਵਾ ਉਹ ਵੀ ਮੰਚ ਤੋਂ ਕੀਤਾ ਜਾਵੇਗਾ।
ਡਾਕਟਰ ਸਾਹਿਬ, ਥੋੜ੍ਹੀ ਡਿਟੇਲ ਦੱਸ ਦਿਓ ਸ਼ੋਭਾ ਯਾਤਰਾ ਦੀ।
ਸ਼ੋਭਾ ਯਾਤਰਾ ਤਾਂ ਆਲਮੋਸਟ ਚੌਧਰੀ ਸਾਹਿਬ ਨੇ ਕਲੈਰੀਫਾਈ ਕਰ ਦਿੱਤਾ ਵਾ ਕਿ ਪਰਸੋਂ ਨੂੰ, ਮੀਨਸ ਕਹਿ ਸਕਦੇ ਹਾਂ ਛੇ ਤਰੀਕ ਨੂੰ ਪੰਜ ਵਜੇ ਦਰੇਸੀ ਦੇ ਖੁੱਲੇ ਮੈਦਾਨ ਦੇ ਵਿੱਚੋਂ ਇਹ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ ਛੱਤੀਵੀਂ ਇਹ ਹੋਣ ਜਾ ਰਹੀ ਆ ਔਰ ਇਹਦੇ ਸਾਰੇ ਮੁਕੰਮਲ ਇੰਤਜ਼ਾਮ ਜਿਹੜੇ ਨੇ ਉਹ ਸਾਰੇ ਹੋ ਚੁੱਕੇ ਆ। ਔਰ ਇਹਦੇ ਵਿੱਚ ਰੂਟ ਬਾਰੇ ਵੀ ਜਿਹੜੀ ਜਾਣਕਾਰੀ ਆ ਚੌਧਰੀ ਸਾਹਿਬ ਨੇ ਤੁਹਾਨੂੰ ਸ਼ੇਅਰ ਕਰ ਲਈ ਆ। ਮੈਂ ਇਹ ਵੀ ਤੁਹਾਨੂੰ ਦੱਸ ਚੁੱਕਾ ਕਿ ਸਾਡੇ ਚੀਫ ਗੈਸਟ ਜਿਹੜੇ ਨੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਉਹਨਾਂ ਦੇ ਨਾਲ ਨਾਲ ਸਾਰੇ ਮੰਤਰੀਗਣ ਜਿਹੜੇ ਨੇ, ਤਰਨਪ੍ਰੀਤ ਸੋਹ ਸਾਹਿਬ, ਹਰਦੀਪ ਸਿੰਘ ਮੁੰਡੀਆ ਜੀ, ਮਾਨਯੋਗ ਸ੍ਰੀ ਤਰੁਣ ਚੁੱਘ ਸਾਹਿਬ, ਅਭੇ ਚੋਪੜਾ ਜੀ, ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਮਾਨਯੋਗ ਡਾਕਟਰ ਸ਼੍ਰੀਮਤੀ ਅਮਨਦੀਪ ਕੌਰ ਜੋ ਐਮਐਲਏ ਮੋਗਾ ਔਰ ਵਿਸ਼ੇਸ਼ ਤੌਰ ਤੇ ਅਧਿਅਕਸ਼ ਨੇ ਮਹਿਲਾ ਵਿੰਗ ਦੇ, ਔਰ ਵਰੋਤਮ ਅਜੇ ਵਿਰਲਾ ਜੀ ਜੋ ਉੱਤਰ ਪ੍ਰਦੇਸ਼ ਤੋਂ, ਔਰ ਉਹਨਾਂ ਦੇ ਨਾਲ ਨਾਲ ਸਾਡੀ ਭੈਣ ਚੰਦਰਕਲਾ ਜੀ ਜੋ ਵਿਸ਼ੇਸ਼ ਤੌਰ ਤੇ ਮਹਾਰਾਸ਼ਟਰ ਬੰਬੇ ਤੋਂ ਆਏ ਨੇ। ਔਰ ਇਹਨਾਂ ਦਾ ਵੀ ਵਿਸ਼ੇਸ਼ ਅਸੀਂ ਸਨਮਾਨ ਜਿਹੜਾ ਵਾ ਉਸ ਮੰਚ ਤੋਂ ਕਰਨਾ, ਕਿਉਂਕਿ ਬੜੀ ਇੰਟਰਨੈਸ਼ਨਲ ਪਰਸਨੈਲਿਟੀ ਆ। ਇਹਨਾਂ ਬਾਰੇ ਮੈਂ ਬਾਅਦ ਚ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। Any question?
Jhala ਸਾਹਿਬ, ਬਹੁਤ ਪਵਿੱਤਰ ਦਿਹਾੜਾ ਹੁੰਦਾ ਹੈ ਸਭ ਧਰਮਾਂ ਵਾਸਤੇ, ਭਗਵਾਨ ਵਾਲਮੀਕੀ ਮਹਾਰਾਜ ਦਾ ਦਿਹਾੜਾ ਸਨਾਤਨ, ਖਾਸ ਕੇ ਬੜੇ ਜੇ ਸਾਨੂੰ ਬੜੇ ਇਹ ਵੀ ਹੈਗੇ ਸਾਡੇ ਈਸਾਈ।
ਧੰਨ ਸਾਹਿਬ।
ਇਸ ਦਿਨ ਨਾਲ ਲੱਗਦਾ ਵੀ ਸਾਰੀਆਂ ਸ਼ਰਾਬ ਦੇ ਦੁਕਾਨਾਂ ਤੇ ਮਿਲਵਾਨਾ ਬੰਦ ਹੋਣੀ ਚਾਹੀਦੀ ਹੈ, ਧਾਰਮਿਕ ਇਹ ਉਪਰਾਲਾ ਹੋਣਾ ਚਾਹੀਦਾ।
ਬਿਲਕੁਲ ਤੁਹਾ ਬਿਲਕੁਲ ਤੁਹਾਡਾ ਕੁਐਸਚਨ ਬਿਲਕੁਲ ਜਾਇਜ਼ ਹੈ ਜੀ। ਅਸੀਂ ਰਿਟਨ ਦੇ ਰਿਟਨ ਦੇ ਤੌਰ ਤੇ ਵੀ, ਲਿਖਤੀ ਰੂਪ ਦੇ ਅੰਦਰ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲੈਟਰ ਜਿਹੜੀ ਹੈ ਦੇ ਚੁੱਕੇ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਕਿ ਛੇ ਤਰੀਕ ਨੂੰ ਜਿੱਦਣ ਸ਼ੋਭਾ ਯਾਤਰਾ ਔਰ ਸੱਤ ਤਰੀਕ ਨੂੰ ਜਿਸ ਦਿਨ ਪਾਵਨ ਪ੍ਰਗਟ ਦਿਵਸ ਆ ਪਰਮਾਤਮਾ ਦਾ, ਉਸ ਦਿਨ ਜਿੰਨੀਆਂ ਵੀ ਸ਼ਹਿਰ ਦੇ ਅੰਦਰ ਵਿਸ਼ੇਸ਼ ਤੌਰ ਤੇ, ਜ਼ਿਲ੍ਹੇ ਦੇ ਅੰਦਰ ਵਿਸ਼ੇਸ਼ ਤੌਰ ਤੇ, ਚਾਹੇ ਕੋਈ ਮੀਟ ਦੀ ਦੁਕਾਨ ਆ, ਚਾਹੇ ਕੋਈ ਢਾਬੇ ਨੇ, ਚਾਹੇ ਕੋਈ ਠੇਕੇ ਆ, ਉਹ ਸਾਰੇ ਦੇ ਸਾਰੇ ਮੁਕੰਮਲ ਜਿਹੜੇ ਨੇ ਉਹਦੀ ਅਸੀਂ ਰਿਕੁਐਸਟ ਲੈਟਰ ਜਿਹੜੀ ਦਿੱਤੀ ਆ ਔਰ ਹਰ ਵਾਰੀ ਅਸੀਂ ਦਿੰਦੇ ਹਾਂ, ਹਰ ਅਸੀਂ ਜਿਹੜਾ ਉਹ ਬੰਦ ਹੁੰਦੇ ਆ। ਤਾਂ ਇਸ ਵਾਰ ਵੀ ਮੈਂ ਉਮੀਦ ਕਰਦਾ ਕਿ ਸਾਡੇ ਵਿਸ਼ੇਸ਼ ਤੌਰ ਤੇ ਜੋ ਵਪਾਰੀ ਭਰਾ ਨੇ, ਉਹ ਹੀ ਸਾਡੀ ਬੇਨਤੀ ਜਿਹੜੀ ਆ ਉਸ ਨੂੰ ਵੀ ਪ੍ਰਵਾਨ ਕਰਨਗੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ
ਹਾਂ, ਪ੍ਰਸ਼ਾਸਨ ਵੱਲੋਂ ਤਾਂ ਹਰ ਵਾਰੀ ਸਹਿਯੋਗ ਮਿਲਦਾ ਹੈ ਔਰ ਇਸ ਵਾਰੀ ਵੀ ਉਹਨਾਂ ਵੱਲੋਂ ਇਹ ਕਿਹਾ ਗਿਆ ਵਾ ਕਿ ਅਸੀਂ ਰਿਟਨ ਦੇ ਅੰਦਰ ਵੀ ਜ਼ਰੂਰ ਜਿਹੜੇ ਆਦੇਸ਼ ਆ ਉਹ ਜਾਰੀ ਕਰਾਂਗੇ।
ਉਹਦਾ
ਪ੍ਰੈਸ ਕਾਨਫਰੰਸ ਲਈ?
ਮੇਰਾ
ਸਾਰੇ ਪੰਜਾਬ ਵਾਸੀਆਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਜੈ ਵਾਲਮੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਲੁਧਿਆਣਾ 'ਚ ਮੈਂ ਬਹੁਤ ਵਾਰ ਆਈ ਪਹਿਲੇ ਵੀ ਔਰ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਔਰ ਇਹ ਮੇਰਾ ਆਪਣਾ ਪੰਜਾਬ ਹੈ। ਔਰ ਵੀਹ ਪੱਚੀ ਸਾਲ ਤੋਂ ਮੈਂ ਹੁਣ ਬੰਬੇ ਸੈਟਲ ਹਾਂ। ਮੈਂ ਬਾਲੀਵੁੱਡ ਸਿੰਗਰ ਹਾਂ ਔਰ ਬਹੁਤ ਸਾਰੇ ਬਾਲੀਵੁੱਡ 'ਚ ਮੇਰੇ ਹਿੱਟ Song ਨੇ। ਔਰ ਸਭ ਤੋਂ ਪਹਿਲੀ ਬੇਟੀ ਹਾਂ ਮੈਂ ਭਗਵਾਨ ਵਾਲਮੀਕ ਜੀ ਦੀ, ਜਿਨੇ ਟੀ ਸੀਰੀਜ਼ ਚੋਂ ਪੈਂਤੀ ਸਾਲ ਪਹਿਲੇ ਵਾਲਮੀਕੀ ਭਜਨ ਗਾਏ, "रामायण के हर पन्ने को मैं पूजूं बारंबार", ਟੀ ਸੀਰੀਜ਼ ਤੋਂ ਆਏ ਸੀ। ਉਹ ਮੇਰੇ ਬਹੁਤ ਪਪੂਲਰ ਨੇ, ਹਰ ਪੰਜਾਬ 'ਚ ਹਰ ਕਿਸੇ ਨੂੰ ਪਤਾ ਹੈ ਮੇਰੇ ਭਜਨਾਂ ਬਾਰੇ। ਐਰਕੀ ਮੈਂ ਸਪੈਸ਼ਲ ਸ਼ੋਭਾ ਯਾਤਰਾ ਅਟੈਂਡ ਕਰਨ ਆਈ ਹਾਂ ਔਰ ਮੇਰੇ ਸਾਰੇ ਵੀਰ, ਮੇਰੇ ਭਰਾ ਸਾਰੇ ਬਹੁਤ ਧੂਮਧਾਮ ਨਾਲ ਇਹ ਦਿਨ ਮਨਾਉਂਦੇ ਨੇ। ਮੈਨੂੰ ਬਹੁਤ ਫਖਰ ਹੈ ਕਿ ਮੈਂ ਅੱਜ ਇਸ ਫੰਕਸ਼ਨ 'ਚ ਸ਼ਾਮਿਲ ਹੋਈ। ਬਹੁਤ ਜ਼ਰੂਰੀ ਸਪੈਸ਼ਲ ਮੈਂ ਆਈ ਹਾਂ ਇਸ ਕੰਮ ਵਾਸਤੇ ਔਰ ਉਮੀਦ ਹੈ ਕਿ ਸਭ ਅੱਛਾ ਹੋਗਾ, ਪਰ ਪਰਮੇਸ਼ਰ ਸਭ ਅੱਛਾ ਕਰਨਗੇ।
ਧੰਨਵਾਦ।
ਔਰ ਮੇਰੀ ਸਾਰੇ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਸੂਝ ਔਰ ਸ- ਸਮਝ ਦੇ ਨਾਲ ਇਸ ਦਿਹਾੜੇ ਨੂੰ ਮਨਾਉਣਾ, ਨਾ ਕਿ ਕੋਈ ਵੀ ਅ, ਐਸੀ ਅ, ਗਲਤੀ ਹੋਏ ਸਾਡੇ ਕੋਲੋਂ ਕਿ ਅਸੀਂ ਉਹਨੂੰ ਸੰਭਾਲ ਨਾ ਪਾਈਏ। ਤੇ ਅੱਜ ਕੱਲ੍ਹ ਯੰਗ ਬੱਚੇ ਨੇ, ਸਭ ਸਮਝਦਾਰ ਨੇ। ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਵਾਲਮੀਕੀ।
ਠੀਕ।
ਕਿ ਮੈਂ ਡਾਕਟਰ ਚੰਦਰਕਲਾ ਸਿੰਘ, Bollywood playback sing basical international social worker ਹਾਂ ਔਰ ਇੰਟਰਨੈਸ਼ਨਲ ਹਿਊਮਨ ਰਾਈਟਸ ਮਿਸ਼ਨ ਦੀ ਗੁੱਡਵਿਲ ਐਮਬੈਸਡਰ ਹਾਂ। ਵਰਲਡ ਪਾਰਲੀਮੈਂਟ ਅਮਰੀਕਾ ਦੀ ਮੈਂ ਬ੍ਰਾਂਡ ਐਮਬੈਸਡਰ ਹਾਂ। ਪੰਜ ਹਜ਼ਾਰ ਤੋਂ ਵੀ ਜ਼ਿਆਦਾ ਮੇਰੇ ਇੰਟਰਨੈਸ਼ਨਲ ਅਵਾਰਡ ਨੇ ਔਰ ਨੋਮੀਨੇਟਡ ਆ ਨੋਬਲ ਪੀਸ ਵਾਸਤੇ। Thank you. ਸਭ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਉਹਨੇ ਮੈਨੂੰ ਇਸ ਲਾਇਕ ਬਣਾਇਆ। ਔਰ ਅੱਜ ਮੈਂ ਆਨਰ ਇਸ ਲਈ ਕਰ ਰਹੀ ਹਾਂ ਕਿ ਅਹ, ਵਿਜੇ ਦਾਨਵ ਭਾਈ ਸਾਹਿਬ ਨੂੰ ਬੜੀ ਵੱਡੀ ਪੋਸਟ ਮਿਲੀ ਹੈ। ਮੈਂ ਪਹਿਲੀ ਵਾਰ ਆਈ ਹਾਂ ਕਾਫੀ ਸਾਲਾਂ ਤੋਂ ਬਾਅਦ ਬੰਬੇ ਬੰਬੇ ਤੋਂ ਲੁਧਿਆਣਾ ਤੇ ਮੈਂ ਆਪਣੇ ਭਰਾਵਾਂ ਦਾ ਆਨਰ ਕਰਨਾ ਚਾਹੁੰਦੀ ਹਾਂ ਤੇ ਇਸ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਬੁਲਾਇਆ। ਔਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ, ਇਹ ਮਾਈ ਸਟੈਂਪ ਡਾਕ ਵਿਭਾਗ ਤੁਸੀਂ ਸੁਣਿਆ ਹੋਣਾ, ਮੈਂ ਉਹਦੀ ਬਿਊਰੋ ਮੈਂਬਰ ਹਾਂ। ਤੇ ਪਹਿਲੇ ਕੀ ਹੁੰਦਾ ਸੀ ਕਿ ਜੋ ਮਹਾਨ ਹਸਤੀਆਂ ਦੁਨੀਆ ਛੱਡ ਕੇ ਚਲੀ ਜਾਂਦੀਆਂ ਸੀ, ਉਸ ਤੋਂ ਬਾਅਦ ਉਹ ਮਾਈ ਸਟੈਂਪ ਬਣਦੀ ਸੀ, ਜਿੱਦਾਂ ਗਾਂਧੀ ਜੀ ਦੀ ਬਣੀ, ਸਾਡੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਵੀ ਬਣੀ। ਤੇ ਹੁਣ ਗਵਰਨਮੈਂਟ ਨੇ ਲਾਅ ਕੱਢਿਆ ਕਿ ਤੁਸੀਂ ਜਿਹੜੇ ਅਹ, ਮਤਲਬ ਸਮਾਜ ਦੇ ਸੇਵਕ ਨੇ, ਅੱਛੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਇਹ ਆਨਰ ਕਰ ਸਕਦੇ ਹੋ। ਤੇ ਮੈਂ ਅੱਜ ਉਹਨਾਂ ਵਾਸਤੇ ਬੰਬੇ ਤੋਂ, ਬੰਬੇ ਬਿਊਰੋ ਅਹ, ਡਾਕ ਵਿਭਾਗ ਜੀਪੀਓ ਤੋਂ ਮਾਈ ਸਟੈਂਪ ਬਣਾ ਕੇ ਲਿਆਈ ਹਾਂ ਵਿਜੇ ਦਾਨਵ ਜੀ ਦੀ।
ਇਹ ਪੰਜ ਰੁਪਏ ਦੀ ਟਿਕਟ ਹੈ ਔਰ ਇਹਨੂੰ ਆਪਾਂ ਪੂਰੇ ਭਾਰਤ ਦੇ ਵਿੱਚ ਚਿੱਠੀ ਦੇ ਉੱਪਰ ਲਗਾ ਕੇ ਇਹਨੂੰ ਪੋਸਟ ਕਰ ਸਕਦੇ। ਇਹਨਾਂ ਦੀ photo with photo with name
Thank you
ਇਹ ਮੈਂ ਇਹਨਾਂ ਨੂੰ ਦੇਣਾ ਚਾਹੁੰਦੀ, ਓਰੀਜਨਲ ਹੈ।
ਭਾਜੀ, ਖਿੱਚ ਕੇ ਰੱਖਿਓ ਭਾਜੀ।
ਔਰ ਇਹ ਤੁਹਾਨੂੰ ਮੈਂ ਇਸ ਲਈ ਦੇ ਰਿਹਾ, ਇਹਨੂੰ ਮੈਂ ਫਰੇਮ ਕਰਕੇ ਲਿਆਂਦਾ ਕਿ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੇ ਕਿ ਮਾਈ ਸਟੈਂਪ ਹੈ।
ਸਾਹਮਣੇ ਦੇਖਿਓ ਜੀ ਜਰਾ।
ਇਹ ਤੁਹਾਨੂੰ ਮੈਂ ਦੇ ਰਹੀ ਹਾਂ,
thank you ਭੈਣ ਜੀ, thank you very much.
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਠੀਕ ਹੈ। ਔਰ ਇਹਨਾਂ ਨੂੰ ਮੈਂ ਸ਼ਾਲ ਦੇ ਕੇ ਵੀ ਸਨਮਾਨ ਕਰੂੰਗੀ। ਮੇਰੇ ਭਰਾ ਇੰਨੇ ਮਹਾਨ ਕੰਮ ਕਰਦੇ ਨੇ, ਇਹਨਾਂ ਦੀ ਬਦੌਲਤ ਮੈਂ ਬੰਬੇ ਪਹੁੰਚੀ। ਜਦੋਂ ਮੈਂ ਪੰਜਾਬ 'ਚ ਸੀ, ਇਹ ਮੇਰੀ ਬਹੁਤ ਸਪੋਰਟ 'ਚ ਖੜੇ ਰਹਿੰਦੇ ਸੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
Chaudhary Yashpal
ਜੀ ਜੀ ਬਿਲਕੁਲ। ਚੌਧਰੀ ਯਸ਼ਪਾਲ ਜੀ ਜਿਹੜੇ ਮੇਰੇ ਜੀਜਾ ਜੀ ਵੀ ਨੇ।
ਇਹ ਤਾਂ ਡਬਲ ਸ਼ਾਲ ਚਾਹੀਦੀ ਹੈ ਜੀ।
ਡਬਲ ਦੇ ਦਾਂਗੇ।
ਇੱਕ ਸਾਡੇ ਸਟੇਟ ਪ੍ਰੈਜ਼ੀਡੈਂਟ
ਹਾਂਜੀ, ਇੱਕ ਫੋਟੋ ਕਰਾ ਲਓ ਜੀ ਨਾਲ।
ਹਾਂਜੀ ਹਾਂਜੀ
ਸਵਰਨ ਸੋਨੀ, ਇੱਕ ਮਿੰਟ, ਸਵਰਨ ਸੋਨੀ ਜੀ, ਸੋਨੀ ਸਾਹਿਬ ਸਟੇਟ ਪ੍ਰੈਜ਼ੀਡੈਂਟ ਸਾਡੇ ਜੀ ਔਰ
ਕਰਾ ਲਓ, ਕਰਾ ਲਓ ਉਹਨਾਂ ਦਾ ਵੀ ਕਰਾ ਲਓ।
ਹਾਂਜੀ ਬਿਲਕੁਲ ਜੀ।
ਡਿਪਟੀ ਮੇਅਰ ਵੀ ਨੇ ਜੀ।
ਓਕੇ, ਡਿਪਟੀ ਮੇਅਰ ਜੀ ਨੂੰ ਮੈਂ ਆਨਰ ਕਰਦੀ ਹਾਂ ਆਪਣੇ ਵੱਲੋਂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵੈਸੇ ਖੜ ਜਾਓ ਜੀ ਹੁਣ ਸਾਹਮਣੇ।
ਮੇਰੀ ਇੱਕ ਫਾਊਂਡੇਸ਼ਨ ਵੀ ਹੈ, ਸ਼ੂਨਯ ਸੇ ਸ਼ਿਖਰ। ਉਸ ਬੈਨਰ ਦੇ ਨੀਚੇ ਵੀ ਮੈਂ ਬਹੁਤ ਮਹਾਨ ਮਹਾਨ ਹਸਤੀਆਂ ਨੂੰ ਆਨਰ ਕਰਦੀ ਹਾਂ ਤੇ ਅੱਜ ਮੈਂ ਆਪਣੇ ਭਰਾਵਾਂ ਨੂੰ ਆਨਰ ਕੀਤਾ। ਹਾਲਾਂਕਿ ਮੈਂ ਸ਼ਾਇਦ ਛੋਟੀ ਹਾਂ ਕਿ ਵੱਡੀ ਹਾਂ ਪਤਾ ਨਹੀਂ, ਲੇਕਿਨ ਇਹਨਾਂ ਨੂੰ ਆਦਰ ਇਹਨਾਂ ਦਾ ਬਣਦਾ ਹੈ, ਚਾਹੇ ਉਮਰ ਛੋਟੀ ਹੋਵੇ ਵੱਡੀ ਹੋਵੇ, ਜਿਹੜਾ ਪਦ ਉੱਚਾ ਹੈ ਉਹਨੂੰ ਆਨਰ ਕਰਨਾ ਬਣਦਾ ਹੈ।
ਹਾਂਜੀ, ਸਾਹਮਣੇ ਦੇਖ।
ਮੈਂ ਸਾਰੇ ਪੱਤਰਕਾਰ ਬੰਧੂ ਸਾਹਿਬਾਨਾਂ ਸਾਹਮਣੇ ਇੱਕ ਬੇਨਤੀ ਕਰਨਾ ਚਾਹਨਾ ਕਿ ਸਾਡੀ ਭੈਣ ਨੇ ਬਹੁਤ ਤਰੱਕੀ ਕੀਤੀ ਹੈ। ਅੰਮ੍ਰਿਤਸਰ ਤੋਂ ਉੱਠ ਕੇ ਇੱਕ ਐਸੀ ਜਗ੍ਹਾ ਜਿੱਥੇ ਪੈਰ ਰੱਖਣਾ ਵੀ ਬੜਾ ਔਖਾ ਲੱਗਦਾ ਬੰਬੇ 'ਚ, ਔਰ ਉੱਥੇ ਪੂਰੀ ਇੰਡਸਟਰੀ, ਜੇ ਮੈਂ ਤੁਹਾਨੂੰ ਸਾਰਿਆਂ ਦੇ ਨਾਂ ਗਿਣਾਵਾਂ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ। ਸਾਰੀ ਇੰਡਸਟਰੀ ਦੇ ਵਿੱਚ ਚਾਹੇ ਕੋਈ ਡਾਇਰੈਕਟਰ ਹੈ, ਚਾਹੇ ਕੋਈ ਐਕਟਰ ਹੈ, ਚਾਹੇ ਹੀਰੋਇਨ ਹੈ, ਉਹ ਸਾਰੇ ਦੇ ਸਾਰੇ ਜੇਕਰ ਸਭ ਤੋਂ ਵੱਧ ਕਿਸੇ ਦਾ ਸਤਿਕਾਰ ਕਰਦੇ ਆ ਤਾਂ ਸਾਡੀ ਭੈਣ ਦਾ ਕਰਦੇ ਆ।
ਧਰਤੀ ਦਾ ਫਾਊਂਡੇਸ਼ਨ ਧੰਨਵਾਦ ਕਰਦੀ ਹਾਂ।
ਔਰ ਮੇਰੇ ਲਈ ਇਹ ਬੜੀ, ਮੈਂ ਕਹਿ ਸਕਦਾ, ਬਹੁਤ ਖੁਸ਼ੀ ਦਾ ਪਲ ਆ ਕਿ ਉਹਨਾਂ ਨੇ, ਮਤਲਬ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਕਿ ਇੱਕ ਟਿਕਟ ਜਿਹੜੀ ਆ ਉਹਨਾਂ ਨੇ ਮੇਰੇ ਨਾਂ ਤੇ ਔਰ ਮੇਰੀ ਫੋਟੋ ਦੇ ਲਈ ਸਪੈਸ਼ਲ ਬਣਵਾ ਕੇ ਔਰ ਲੈ ਕੇ ਆਏ ਆ।
ਇਹ ਓਰੀਜਨਲ ਹੈ।
ਬਹੁਤ ਜ਼ਿਆਦਾ ਮੈਂ ਉਹਨਾਂ ਦਾ thank ਕਰਦਾ ਹਮੇਸ਼ਾ, ਧੰਨਵਾਦ। ਪਹਿਲਾਂ ਮੈਂ ਬਹੁਤ ਸਤਿਕਾਰ ਕਰਦਾ ਸੀ ਔਰ ਹਮੇਸ਼ਾ ਹੀ ਸਾਡਾ ਸੰਗਠਨ ਵੀ ਕਰਦਾ, ਹਮੇਸ਼ਾ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਔਰ ਅੱਗੇ ਤੋਂ ਵੀ ਕਰਦੇ ਰਹਾਂਗੇ।
ਇਸ ਟਾਈਮ ਬਣਾ ਕੇ ਲਿਆਈ ਹਾਂ ਵਿਜੇ ਦਾਨਵ ਜੀ ਦਾ।
ਇਹ ਪੰਜ ਰੁਪਏ ਦੀ ਟਿਕਟ ਹੈ ਔਰ ਇਹਨੂੰ ਆਪਾਂ ਪੂਰੇ ਭਾਰਤ ਦੇ ਵਿੱਚ ਅਹ, ਚਿੱਠੀ ਦੇ ਉੱਪਰ ਲਗਾ ਕੇ ਇਹਨੂੰ ਪੋਸਟ ਕਰ ਸਕਦੇ। ਇਹਨਾਂ ਦੀ photo with photo with name.
Thank you, thank you ਭੈਣ ਜੀ,
ਇਹ ਮੈਂ ਇਹਨਾਂ ਨੂੰ ਦੇਣਾ ਚਾਹੁੰਦੀ, ਓਰੀਜਨਲ ਹੈ। ਔਰ ਇਹ ਤੁਹਾਨੂੰ ਮੈਂ ਇਸ ਲਈ ਦੇ ਰਹੀ ਹਾਂ, ਇਹਨੂੰ ਮੈਂ ਫਰੇਮ ਕਰਕੇ ਲਿਆਂਦਾ ਕਿ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੇ ਕਿ ਮਾਈ ਸਟੈਂਪ ਹੈ।
ਸਾਹਮਣੇ ਦੇਖਿਓ ਜੀ ਜਰਾ।
ਇਹ ਤੁਹਾਨੂੰ ਮੈਂ ਦੇ ਰਹੀ ਹਾਂ।
thank you ਭੈਣ ਜੀ, thank you very much.
ਜੋ ਬੋਲੇ ਸੋ ਨਿਰਭੈ।
ਠੀਕ ਹੈ, ਔਰ ਇਹਨਾਂ ਨੂੰ ਮੈਂ ਸ਼ਾਲ ਦੇ ਕੇ ਵੀ ਸਨਮਾਨ ਕਰੂੰਗੀ। ਮੇਰੇ ਭਰਾ ਇੰਨੇ ਮਹਾਨ ਕੰਮ ਕਰਦੇ ਨੇ, ਇਹਨਾਂ ਦੀ ਬਦੌਲਤ ਮੈਂ ਬੰਬੇ ਪਹੁੰਚੀ। ਜਦੋਂ ਮੈਂ ਬ- ਪੰਜਾਬ 'ਚ ਸੀ, ਇਹ ਮੇਰੀ ਬਹੁਤ ਸਪੋਰਟ 'ਚ ਖੜੇ ਰਹਿੰਦੇ ਸੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਜੀ ਬਿਲਕੁਲ। ਚੌਧਰੀ ਯਸ਼ਪਾਲ ਜੀ, ਜਿਹੜੇ ਮੇਰੇ ਜੀਜਾ ਜੀ ਵੀ ਨੇ। ਡਬਲ ਦੇ ਦਾਂਗੇ।
ਇੱਕ ਸਾਡੇ ਸਟੇਟ ਪ੍ਰੈਜ਼ੀਡੈਂਟ ਨੇ ਜੀ
ਹਾਂਜੀ, ਇੱਕ ਫੋਟੋ ਕਰਾ ਲਓ ਜੀ ਨਾਲ ਖੜ ਕੇ।
ਹਾਂਜੀ ਹਾਂਜੀ
ਸਵਰਨ, ਇੱਕ ਮਿੰਟ, ਸਵਰਨ ਸੋਨੀ ਜੀ ਨੂੰ, ਸੋਨੀ ਸਾਹਿਬ ਇਹ ਸਟੇਟ ਪ੍ਰੈਜ਼ੀਡੈਂਟ ਸਾਡੇ ਜੀ ਔਰ
ਕਰਾ ਲਓ, ਕਰਾ ਲਓ, ਉਹਨਾਂ ਦਾ ਵੀ ਕਰਾ ਲਓ।
ਹਾਂਜੀ ਬਿਲਕੁਲ ਜੀ।
ਡਿਪਟੀ ਮੇਅਰ ਵੀ ਨੇ ਜੀ।
ਓਕੇ, ਡਿਪਟੀ ਮੇਅਰ ਜੀ ਨੂੰ ਮੈਂ ਆਨਰ ਕਰਦੀ ਹਾਂ ਆਪਣੇ ਵੱਲੋਂ।
ਜੋ ਬੋਲੇ ਸੋ ਨਿਰਭੈ।
ਹਾਂਜੀ, ਵੈਸੇ ਖੜ ਜਾਓ ਜੀ ਹੁਣ ਸਾਹਮਣੇ।
ਮੇਰੀ ਇੱਕ ਫਾਊਂਡੇਸ਼ਨ ਵੀ ਹੈ, ਸ਼ੂਨਯ ਸੇ ਸ਼ਿਖਰ। ਉਸ ਬੈਨਰ ਦੇ ਨੀਚੇ ਵੀ ਮੈਂ ਬਹੁਤ ਮਹਾਨ ਮਹਾਨ ਹਸਤੀਆਂ ਨੂੰ ਆਨਰ ਕਰਦੀ ਹਾਂ ਤੇ ਅੱਜ ਮੈਂ ਆਪਣੇ ਭਰਾਵਾਂ ਨੂੰ ਆਨਰ ਕੀਤਾ।
ਇੱਕ ਮਿੰਟ ਭਾਜੀ, ਸਾਹਮਣੇ।
ਹਾਲਾਂਕਿ ਮੈਂ ਸ਼ਾਇਦ ਛੋਟੀ ਹਾਂ ਕਿ ਵੱਡੀ ਹਾਂ, ਪਤਾ ਨਹੀਂ, ਲੇਕਿਨ ਇਹਨਾਂ ਨੂੰ ਆਦਰ ਇਹਨਾਂ ਦਾ ਬਣਦਾ ਹੈ।
ਹਾਂਜੀ, ਸਾਹਮਣੇ ਦੇਖਿਓ।
ਚਾਹੇ ਉਮਰ ਛੋਟੀ ਹੋਵੇ, ਵੱਡੀ ਹੋਵੇ, ਜਿਹੜਾ ਪਦ ਉੱਚਾ ਹੈ ਉਹਨੂੰ ਆਨਰ ਕਰਨਾ ਬਣਦਾ ਹੈ।
ਮੈਂ ਸਾਰੇ ਪੱਤਰਕਾਰ ਬੰਧੂ ਸਾਹਿਬਾਨਾਂ ਸਾਹਮਣੇ ਇੱਕ ਬੇਨਤੀ ਕਰਨਾ ਚਾਹਨਾ ਕਿ ਸਾਡੀ ਭੈਣ ਨੇ ਬਹੁਤ ਤਰੱਕੀ ਕੀਤੀ ਹੈ। ਅੰਮ੍ਰਿਤਸਰ ਤੋਂ ਉੱਠ ਕੇ ਇੱਕ ਐਸੀ ਜਗ੍ਹਾ ਜਿੱਥੇ ਪੈਰ ਰੱਖਣਾ ਵੀ ਬੜਾ ਔਖਾ ਲੱਗਦਾ ਬੰਬੇ 'ਚ, ਔਰ ਉੱਥੇ ਪੂਰੀ ਇੰਡਸਟਰੀ, ਜੇ ਮੈਂ ਤੁਹਾਨੂੰ ਸਾਰਿਆਂ ਦੇ ਨਾਂ ਗਿਣਾਵਾਂ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ। ਸਾਰੀ ਇੰਡਸਟਰੀ ਦੇ ਵਿੱਚ ਚਾਹੇ ਕੋਈ ਡਾਇਰੈਕਟਰ ਆ, ਚਾਹੇ ਕੋਈ ਐਕਟਰ ਆ, ਚਾਹੇ ਹੀਰੋਇਨ ਆ, ਉਹ ਸਾਰੇ ਦੇ ਸਾਰੇ ਜੇਕਰ ਸਭ ਤੋਂ ਵੱਧ ਕਿਸੇ ਦਾ ਸਤਿਕਾਰ ਕਰਦੇ ਆ ਤਾਂ ਸਾਡੀ ਭੈਣ ਦਾ ਕਰਦੇ ਆ।
ਸਰ ਪਿਤਾ ਪਰਮੇਸ਼ਰ ਨੂੰ ਧੰਨਵਾਦ ਕਰਦੇ ਹਾਂ।
ਔਰ ਮੇਰੇ ਲਈ ਇਹ ਬੜੀ, ਮੈਂ ਕਹਿ ਸਕਦਾ, ਬਹੁਤ ਖੁਸ਼ੀ ਦਾ ਪਲ ਆ ਕਿ ਉਹਨਾਂ ਨੇ, ਮਤਲਬ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਕਿ ਇੱਕ ਟਿਕਟ ਜਿਹੜੀ ਆ ਉਹਨਾਂ ਨੇ ਮੇਰੇ ਨਾਂ ਤੇ ਔਰ ਮੇਰੀ ਫੋਟੋ ਦੇ ਲਈ ਸਪੈਸ਼ਲ ਬਣਵਾ ਕੇ ਔਰ ਲੈ ਕੇ ਆਏ ਆ।
ਇਹ ਓਰੀਜਨਲ ਹੈ।
ਬਹੁਤ ਜ਼ਿਆਦਾ ਮੈਂ ਉਹਨਾਂ ਦਾ thank ਕਰਦਾ ਹਮੇਸ਼ਾ, ਧੰਨਵਾਦ। ਪਹਿਲਾਂ ਮੈਂ ਬਹੁਤ ਸਤਿਕਾਰ ਕਰਦਾ ਸੀ ਔਰ ਹਮੇਸ਼ਾ ਹੀ ਸਾਡਾ ਸੰਗਠਨ ਵੀ ਕਰਦਾ, ਹਮੇਸ਼ਾ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਔਰ ਅੱਗੇ ਤੋਂ ਵੀ ਕਰਦੇ ਰਹਾਂਗੇ। Thank you.
ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਭਗਵਾਨ ਵਾਲਮੀਕੀ ਜੀ ਦੇ ਅੱਜ ਪ੍ਰਗਟ ਦਿਵਸ ਦੇ ਦਿਨ ਚੱਲ ਰਹੇ ਨੇ?
ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਛੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਛੇ ਅਕਤੂਬਰ ਦਿਨ ਸੋਮਵਾਰ ਦਰੇਸੀ ਗਰਾਊਂਡ ਤੋਂ ਕੱਢੀ ਜਾ ਰਹੀ ਹੈ।
ਤੇ
ਤੇ ਇਸ ਰੂਟ ਤੋਂ ਜਿੰਨੀ ਵੀ ਹਰ ਸਾਲ ਦੀ ਤਰ੍ਹਾਂ ਸੇਮ ਰੂਟ ਹੈ ਇਹ, ਜਿੰਨੇ ਵੀ ਦੁਕਾਨਦਾਰ, ਐਸੋਸੀਏਸ਼ਨ, ਰਾਜਨੀਤਿਕ ਔਰ ਧਾਰਮਿਕ ਸੁਸਾਇਟੀਆਂ, ਸਾਰੇ ਹੀ ਜ਼ਿੰਮੇਵਾਰ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਹਰ ਸਾਲ ਇਸ ਭਵਿਆ ਸ਼ੋਭਾ ਯਾਤਰਾ ਦਾ welcome ਕਰਦੇ ਹੋ, ਸਵਾਗਤ ਕਰਦੇ ਹੋ, ਤਾਂ ਇਸ ਵਾਰ ਮੈਂ ਤੁਹਾਡੇ ਤੋਂ ਉਮੀਦ ਕਰਦਾ, ਆਸ ਕਰਦਾ ਕਿ ਤੁਸੀਂ ਇਸ ਸ਼ੋਭਾ ਯਾਤਰਾ ਦਾ ਵੱਧ ਚੜ੍ਹ ਕੇ welcome ਕਰੋ। ਧੰਨਵਾਦ। ਜੈ ਵਾਲਮੀਕੀ।
ਜੀ ਦੇ ਪ੍ਰਗਟ ਦਿਵਸ ਦੇ ਦਿਨ ਚੱਲ ਰਹੇ ਨੇ, ਅੱਜ ਸ਼ੋਭਾ ਯਾਤਰਾ ਵੀ ਨਿਕਲ ਰਹੀਆਂ ਨੇ। ਇਹ ਇੱਕ ਮੀਟਿੰਗ ਜਿਹੜੀ ਕਿ ਵਿਜੇ ਦਾਨਵ ਜੀ ਵੱਲੋਂ ਰੱਖੀ ਗਈ ਆ ਉਹਨਾਂ ਦੇ ਸ਼ੁਭ ਦੇ।
ਪਹਿਲਾਂ ਤਾਂ ਸਾਰਿਆਂ ਨੂੰ ਪਾਵਨ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਛੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਦੇ ਉਪਲਕਸ਼ ਵਿੱਚ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਾਰ ਦੇ ਰਾਸ਼ਟਰੀ ਮੁੱਖ ਸੰਚਾਲਕ ਨਰੇਸ਼ ਵਿਜੇ ਦਾਨਵ ਸਾਹਿਬ ਜੀ ਨੇ ਪ੍ਰੈਸ ਨੂੰ ਸੰਬੋਧਨ ਕੀਤਾ ਤੇ ਉਹਨਾਂ ਨੇ ਸਾਰੇ ਕਾਰਿਆਕਰਤਾਵਾਂ ਦੀ ਜਿਹੜੀ ਵੀ ਡਿਊਟੀਆਂ ਵੱਖ-ਵੱਖ ਤਰੀਕੇ ਨਾਲ ਲਾਈਆਂ ਗਈਆਂ ਤੇ ਪੂਰੀ ਤਿਆਰੀ ਕਰ ਦਿੱਤੀ ਗਈ ਹੈ ਪੂਰੇ ਸ਼ਹਿਰ ਦੇ ਵਿੱਚ। ਤੇ ਸਾਰਿਆਂ ਨੂੰ ਇਹੀ ਸੱਦਾ ਕਿ ਕੱਲ੍ਹ ਪਰਸੋਂ ਛੇ ਤਰੀਕ ਨੂੰ ਸਵੇਰੇ ਸ਼ਾਮੀ ਚਾਰ ਵਜੇ ਉੱਥੇ ਪਹੁੰਚਣ ਦਰੇਸੀ ਵਿੱਚ, ਉਹ ਪਰਿਵਾਰ ਸਮੇਤ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ। ਜੈ ਵਾਲਮੀਕੀ।
ਸਭ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਜਿਹੜੇ ਕਿ ਸ਼ੁਭ ਦਿਨ ਚੱਲ ਰਹੇ ਨੇ, ਉਹਨਾਂ ਪ੍ਰਗਟ ਦਿਵਸ ਤੇ ਸ਼ੋਭਾ ਯਾਤਰਾ ਵੀ ਨਿਕਲ ਰਹੀਆਂ ਨੇ। ਅੱਜ ਜਿਹੜੀ ਕਿ ਇੱਕ ਵਿਸ਼ਾਲ ਇੱਕ ਮੀਟਿੰਗ ਰੱਖੀ ਗਈ ਆ ਵਿਜੇ ਦਾਨਵ ਜੀ ਵੱਲੋਂ, ਇੱਕ ਉਹਨਾਂ ਦੇ ਸ਼ੁਭ ਦਿਨ ਦੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਜਿੱਥੇ ਸਾਰੇ ਹੀ ਦੇਸ਼ ਤੇ ਦੁਨੀਆ ਦੇ ਵਿੱਚ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੇ ਹਰਸ਼ ਤੇ ਹੁਲਾਸ ਨਾਲ ਮਨਾਇਆ ਜਾ ਰਿਹਾ, ਉਸੇ ਲੜੀ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਭਾ ਭਾਵ ਵੱਲੋਂ ਛੇ ਅਕਤੂਬਰ ਨੂੰ ਦਰੇਸੀ ਮੈਦਾਨ ਦੇ ਵਿੱਚੋਂ ਛੱਤੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਸਾਰੇ ਹੀ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਉਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਤੁਹਾਨੂੰ ਉੱਥੇ ਬਹੁਤ ਹੀ ਖੂਬਸੂਰਤ ਝਾਕੀਆਂ, ਖੂਬਸੂਰਤ ਮਾਹੌਲ ਦੇਖਣ ਨੂੰ ਮਿਲੂਗਾ। ਉੱਥੇ ਖਾਸ ਤੌਰ ਤੇ ਸਾਡੇ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਆਸ਼ੀਰਵਾਦ ਲੈਣ ਵਾਸਤੇ ਪਹੁੰਚ ਰਹੇ ਨੇ। ਮੈਂ ਸਾਰੇ ਹੀ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸ਼ਹਿਰ ਵਾਸੀ ਸਾਡੇ ਜਿੰਨੇ ਵੀਰ welcome ਕਰਦੇ ਆ ਭਾਵ ਦਾ ਸ਼ੋਭਾ ਯਾਤਰਾ ਦਾ, ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਲੋਕਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਹਾਂ ਵੀ ਅੱਜ ਤੋਂ ਹੀ ਆਪਣੇ ਘਰ ਦੇ ਵਿੱਚ ਜਿਹੜੀ ਦੀਪਮਾਲਾ ਉਹ ਬਹੁਤ ਵਧੀਆ ਤਰੀਕੇ ਨਾਲ ਕਰਨ। ਜਿੰਨੇ ਵੀ ਭਾਰਤੀ ਵਾਲਮੀਕੀ ਧਰਮ ਸਭਾ ਭਾਵ ਨਾਲ ਜੁੜੇ ਹੋਏ ਆ ਜਾਂ ਸਾਡੇ ਵਾਲਮੀਕੀ ਸਮਾਜ ਭਾਈਚਾਰੇ ਤੋਂ ਲੋਕ ਨੇ, ਉਹਨਾਂ ਨੂੰ ਇਹ ਬੇਨਤੀ ਆ ਵੀ ਚਾਰ ਦਿਨ ਦੀ ਅਖੰਡ ਜੋਤ ਜਿਹੜੀ ਅੱਜ ਲਾ ਕੇ ਤੇ ਸ਼ੋਭਾ ਯਾਤਰਾ ਵਾਲੇ ਦਿਨ ਤੋਂ ਪ੍ਰਗਟ ਦਿਵਸ ਵਾਲੇ ਦਿਨ ਤੱਕ ਜ਼ਰੂਰ ਉਹ ਜਗਮਗ ਜਗਮਗ ਜਿਹੜਾ ਰੋਸ਼ਨੀ ਦਾ ਮਾਹੌਲ ਹੈ ਘਰ ਦੇ ਵਿੱਚ ਜ਼ਰੂਰ ਕਰਨ ਲੜੀਆਂ ਲਾ ਕੇ, ਤੇ ਪ੍ਰਗਟ ਦਿਵਸ ਵਾਲੇ ਦਿਨ ਖੀਰ ਦਾ ਲੰਗਰ ਬਣਾ ਕੇ, ਖੀਰ ਦਾ ਪ੍ਰਸਾਦ ਬਣਾ ਕੇ ਉਹ ਜ਼ਰੂਰ ਮੱਥਾ ਟੇਕਣ ਪਰਮਾਤਮਾ ਵਾਲੇ ਮਹਾਰਾਜ ਜੀ ਅੱਗੇ, ਤਾਂ ਕਿ ਤੁਹਾਨੂੰ ਵਧੀਆ ਆਸ਼ੀਰਵਾਦ ਮਿਲੇ, ਘਰ ਦੇ ਵਿੱਚ ਖੁਸ਼ੀ ਆਉਣ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇ।
ਕੀ ਕਹਿਣਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅੱਜ ਜਿਹੜਾ ਕਿ ਪ੍ਰਗਟ ਦਿਵਸ ਦੇ ਦਿਨ ਚੱਲ ਰਹੇ ਨੇ, ਸ਼ੋਭਾ ਯਾਤਰਾ ਵੀ ਨਿਕਲ ਰਹੀਆਂ ਨੇ, ਅੱਜ ਇੱਥੇ ਇੱਕ ਮੀਟਿੰਗ ਕੀਤੀ ਗਈ ਆ, ਉਹਨਾਂ ਦੇ ਅੱਜ ਜਿਹੜਾ ਕਿ ਪ੍ਰੋਗਰਾਮ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਪਾਵਨ ਤੇ ਪਵਿੱਤਰ ਦਿਹਾੜਾ ਦੁਨੀਆ ਦੇ ਕੋਨੇ-ਕੋਨੇ ਵਿੱਚ ਮਨਾਇਆ ਜਾਂਦਾ ਹਰ ਸਾਲ। ਇਸ ਸਾਲ ਵੀ ਸੱਤ ਤਰੀਕ ਨੂੰ ਇਹ ਜਿਹੜਾ ਪ੍ਰਗਟ ਦਿਵਸ ਹੈ, ਹਰ ਜਗ੍ਹਾ ਮਨਾਇਆ ਜਾਣਾ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਵੀ ਹੈ, ਇਹ ਇਸ ਦੀ ਹੈ ਕਿ ਛੇ ਤਰੀਕ ਨੂੰ ਦਰੇਸੀ ਗਰਾਊਂਡ ਦੇ ਵਿੱਚੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਤਾਂ ਜੋ ਉਹ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਇਲਾਕਾ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਕੀਤੀ ਹੈ, ਉਹ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਉਸ ਪਵਿੱਤਰ ਦਿਨ ਦੇ ਵਿੱਚ ਸ਼ਾਮਲ ਹੋਣ, ਤਾਂ ਜੋ ਆਪਾਂ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ। ਜੈ ਵਾਲਮੀਕੀ।
ਕਹਿਣਾ ਚਾਹੁੰਦੇ ਹੋ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਦਿਨ ਚੱਲ ਰਹੇ ਨੇ, ਉਹਨਾਂ ਵਿੱਚ ਅੱਜ ਸ਼ੋਭਾ ਯਾਤਰਾ ਵਿਜੇ ਦਾਨਵ ਜੀ ਵੱਲੋਂ ਵੀ ਇੱਕ ਉਡੀਕੀ ਗਈ ਮੀਟਿੰਗ ਦੇ ਰਾਹ।
ਹਾਂ, ਮੈਂ ਡਾਕਟਰ ਚੰਦਰਕਲਾ ਸਿੰਘ, ਮੈਂ ਬੰਬੇ ਤੋਂ ਆਈ ਔਰ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਔਰ ਮੈਂ ਤੇ ਹਮੇਸ਼ਾ ਤੋਂ ਹੀ ਸਭ ਤੋਂ ਪਹਿਲੀ ਬੇਟੀ ਮੈਂ ਹੀ ਹਾਂ ਜਿਹਨੇ ਆਪਣੇ ਇਸ ਸਮਾਜ ਨੂੰ ਜਾਗਰੂਕ ਕੀਤਾ ਆਪਣੇ ਭਜਨਾਂ ਦੇ ਜ਼ਰੀਏ। ਟੀ ਸੀਰੀਜ਼ ਤੋਂ ਮੇਰੇ ਅੱਠ ਭਜਨ ਆਏ ਸੀਗੇ, ਕਲਮ ਵਾਲਮੀਕੀ ਉਹਦਾ ਨਾਮ ਸੀ। ਰਾਮਾਇਣ ਕੇ ਹਰ ਪੰਨੇ ਕੋ ਮੈਂ ਪੂਜੂੰ ਬਾਰੰਬਾਰ, ਇਹ ਸਾਰੇ ਭਜਨ ਮੇਰੇ ਬਹੁਤ ਫੇਮਸ ਰਹੇ ਨੇ। ਔਰ ਉਸ ਤੋਂ ਬਾਅਦ ਮੈਂ ਬੰਬੇ ਸ਼ਿਫਟ ਕਰ ਗਈ। ਮੈਂ ਬਾਲੀਵੁੱਡ ਆਰਟਿਸਟ ਹਾਂ। ਮੈਂ ਬਾਲੀਵੁੱਡ 'ਚ ਬਹੁਤ ਸਾਰੇ ਹਿੱਟ Song ਨੇ ਮੇਰੇ, ਅਕਸ਼ੇ ਕੁਮਾਰ ਵਗੈਰਾ, ਐਸੇ ਬੜੇ ਬੜੇ ਫਿਲਮਾਂ ਦੇ ਗਾਣੇ ਹੈ ਮੇਰੇ। ਔਰ ਮੈਂ ਸੂਫੀ ਐਂਡ ਫੋਕ ਸਿੰਗਰ ਹਾਂ ਬਾਲੀਵੁੱਡ 'ਚ। ਭਾਰਤ ਦੇ ਸੰਵਿਧਾਨ ਔਰ ਨਾਰੀ ਸ਼ਕਤੀ ਨੂੰ ਗਾਣ ਵਾਲੀ ਮੈਂ ਭਾਰਤ ਦੀ ਪਹਿਲੀ ਬੇਟੀ ਹਾਂ।
ਅੱਜ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਕਿ ਮੈਂ ਬਹੁਤ ਦੁਖੀ ਹੁੰਦੀ ਹਾਂ ਬੰਬੇ 'ਚ ਬੈਠੇ ਬੈਠੇ ਕਿ ਆਪਣੇ ਪੰਜਾਬ ਦੇ ਵਿੱਚ ਬੱਚਿਆਂ ਨੇ ਜੋ ਨਸ਼ੇ ਵੱਲ ਮੂੰਹ ਕਰ ਲਿਆ, ਉਹ ਨਹੀਂ ਹੋਣਾ ਚਾਹੀਦਾ। ਬੱਚਿਆਂ ਦੀ ਤਰੱਕੀ ਵੱਲ ਜਾਣਾ ਚਾਹੀਦਾ ਸੀ ਤਾਂ ਕਿ ਉਹ ਗਲਤ ਰਸਤਿਆਂ 'ਤੇ ਚਲੇ ਗਏ ਨੇ। ਅਤੇ ਮੈਂ ਆਪਣੀ ਸਰਕਾਰ, ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੂੰਗੀ ਕਿ ਉਹਨਾਂ ਵਾਸਤੇ ਜਿੰਨਾ ਹੋ ਸਕੇ ਐਸੇ ਰੂਲ ਬਣਾਈਏ, ਐਸੇ ਕੋਈ ਰਸਤਾ ਕੱਢੀਏ ਕਿ ਉਹ ਬੱਚੇ ਜਿਹੜੇ ਨਸ਼ਿਆਂ ਵੱਲ ਨਾ ਜਾਣ, ਤਾਂ ਕਿ ਤਰੱਕੀ ਵੱਲ ਜਾਣ।
ਠੀਕ ਹੈ ਜੀ। ਅੱਜ ਕੀ ਕਹਿਣਾ ਜੋ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਜਿਹੜੇ ਦਿਨ ਚੱਲ ਰਹੇ, ਸ਼ੋਭਾ ਯਾਤਰਾ ਵੀ ਨਿਕਲ ਰਹੇ ਨੇ, ਅੱਜ ਵਿਜੇ ਦਾਨਵ ਜੀ ਵੱਲੋਂ ਜਿਹੜਾ ਇੱਕ ਪ੍ਰੋਗਰਾਮ ਉਲੀਕਿਆ ਗਿਆ, ਕੀ ਉਲੀਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਹਰ ਸਾਲ ਦੀ ਤਰ੍ਹਾਂ ਸੰਨ ਉੱਨੀ ਸੌ ਉਨਾਨਵੇਂ ਤੋਂ ਲਗਾਤਾਰ ਛੱਤੀ ਵੀ ਸਾਲ ਹੋ ਗਏ ਸਾਨੂੰ ਸ਼ੋਭਾ ਯਾਤਰਾ ਕਰਦੇ। ਬਹੁਤ ਹੀ ਸਤਿਕਾਰਯੋਗ ਵਿਜੇ ਦਾਨਵ ਜੀ ਅਤੇ ਚੌਧਰੀ ਯਸ਼ਪਾਲ ਜੀ ਦੀ ਅਗਵਾਈ ਦੇ ਵਿੱਚ ਛੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਦ੍ਰੇਸੀ ਮੈਦਾਨ ਚੋਂ ਛੇ ਤਰੀਕ ਨੂੰ ਸ਼ਾਮੀ ਪੰਜ ਵਜੇ ਨਿਕਲਣੀ ਆ। ਮੈਂ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਲੁਧਿਆਣਾ ਵਾਸੀ ਇਹ 'ਚੋਂ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਕਿ ਆਪਸੀ ਪਿਆਰ ਮੁਹੱਬਤ ਬਰਕਰਾਰ ਰਵੇ ਤੇ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਦਿਨ ਜਿਹੜਾ ਉਹ ਆਪਾਂ ਸਾਰੇ ਰਲ ਮਿਲ ਕੇ ਮਨਾਈਏ। ਇਹ ਸ਼ੋਭਾ ਯਾਤਰਾ ਦੇ ਵਿੱਚ ਵਿਸ਼ੇਸ਼ ਤੌਰ ਤੇ ਦੋ ਸੌ ਦੇ ਕਰੀਬ ਜਿਹੜੀਆਂ ਝਾਕੀਆਂ ਵਾ, ਉਹ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਉਹ ਦ੍ਰੇਸੀ 'ਚ ਪਹੁੰਚੂਗੀਆਂ। ਉਹਦੇ ਨਾਲ ਦੀ ਨਾਲ ਵਿਸ਼ੇਸ਼ ਤੌਰ ਤੇ ਘੰਟਾ ਘਰ ਚੌਂਕ ਦੇ ਵਿੱਚ ਜੋ ਬੰਬੇ ਤੋਂ ਸਪੈਸ਼ਲ ਮਿਊਜ਼ਿਕ ਬੈਂਡ ਜਿਹੜਾ ਵਾ, ਉਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਭਜਨ ਜਿਹੜਾ ਵਾ ਉਹ ਗੁਣਗਾਨ ਕਰੂਗੇ। ਇੰਨੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਪਾਵਨ ਔਰ ਪਵਿੱਤਰ ਪ੍ਰਗਟ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।